ਬਾਬਾ ਆਇਆ ਐਵੇਂ।
फगवाड़ा के इस ढाबे पर, ज्योति ढाबा है ना जी, ज्योति ढाबा पर जो इतना बड़ा कांड देखने को मिला है, ऐसा लग रहा है कि कई वर्षों से ये लोग ये काम कर रहे हैं। इस गंदे कार्य की हम निंदा ही नहीं बल्कि सरकार से कहेंगे कि ऐसे सब कार्य, ऐसे ढाबे, ऐसे सब रेस्टोरेंट सील होने चाहिए। जहाँ जहाँ भी गौमांस की बिक्री है, जहाँ जहाँ भी गौमांस के ऊपर इस प्रकार का काम हो रहा है, हिंदुओं की आस्था के साथ ये जो खिलवाड़ खेला जा रहा है, इसके ऊपर बहुत सख्त कार्रवाई होनी चाहिए। सरकार के संरक्षण के बिना ये काम नहीं हो सकता। राजनीतिक कृपा इन लोगों को प्राप्त है। सरकार के उन सभी नेताओं को, जिम्मेवार लोगों को समझ लेना चाहिए कि ये गौ हत्या का इतना बड़ा पाप उनकी सात पुश्तें भी सहन नहीं कर पाएंगी। कुल को लेकर के डूबेगा ये पाप सबका। जो भी इस कार्य में सम्मिलित हैं उन लोगों को सजग हो जाना चाहिए, सचेत सचेत हो जाना चाहिए। गौ हत्या का पाप किसी भी तरह से क्षमा नहीं होता, ना इस दुनिया की कचहरी में, ना धर्मराज की कचहरी में। इससे पहले कि प्रकृति अपना कोई कोप ढाए सारे समाज के ऊपर, इस कार्य के लिए जो भी प्रतिबंध हो सकते हैं सरकार को करने चाहिए, पुलिस प्रशासन को करने चाहिए। ऐसे सब ढाबे इत्यादि तुरंत सील होने चाहिए और गंदा काम करने वालों को हाथ पैर तोड़ करके ऐसी सजा दी जाए कि वो दोबारा कभी गौ माता पर हाथ नहीं उठा सके।
ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਕੱਲ੍ਹ ਸ਼ਾਮ ਤੋਂ ਇਹ ਬਹੁਤ ਹੀ ਮੰਦਭਾਗੀ ਘਟਨਾ ਜੋ ਸੁਣਨ 'ਚ ਆਈ ਹੈ ਕਿ ਸਾਡੇ ਇੱਥੇ ਬਹੁਤ ਹੀ, ਕਿਉਂਕਿ ਇਹ ਸਾਡੇ ਆਸਥਾ ਦਾ ਵੀ ਪ੍ਰਤੀਕ ਹੈ, ਸੋ ਸਾਡੇ ਆਸਥਾ ਨੂੰ ਜੋ ਠੇਸ ਪਹੁੰਚਾਉਂਦੇ ਹੋਏ ਇੱਕ ਬਹੁਤ ਹੀ ਮੰਦਭਾਗੀ ਘਟਨਾ ਨਿਕਲੀ ਹੈ ਕਿ ਗਊ ਮਾਸ ਜੋ ਇੰਨੇ ਵੱਡੇ ਟਨ ਦੇ ਵਿੱਚ ਨਿਕਲਿਆ ਆ, ਇੱਥੇ ਫਗਵਾੜਾ ਸ਼ਹਿਰ ਦੇ ਵਿੱਚ ਪਾਇਆ ਗਿਆ ਆ। ਉਹਦੇ ਵਿੱਚ ਮੈਂ ਇਹੀ ਗੱਲ ਕਹੂੰਗਾ ਕਿ ਅਸੀਂ, ਮੈਂ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਕਰਦਾ ਹਾਂ ਕਿ ਕਿਉਂਕਿ ਅਸੀਂ ਜਾਣਦੇ ਹਾਂ ਕਿ ਇਹ ਕੋਈ ਗਊ ਸੇਵਕਾਂ ਨੇ, ਗਊ ਰਕਸ਼ਕ ਦਲ ਦੇ ਕੁਝ ਸਾਥੀਆਂ ਨੇ ਇਹ ਜਿਹੜਾ ਆ ਗਰੋਹ ਉਹਦਾ ਪਰਦਾਫਾਸ਼ ਕੀਤਾ ਆ, ਲੇਕਿਨ ਇੰਨੇ ਚਿਰ ਤੋਂ ਇਹ ਕਈ ਸਾਲਾਂ ਤੋਂ ਇਹ ਗਰੋਹ ਜੋ ਚੱਲ ਰਿਹਾ ਸੀਗਾ, ਪੁਲਿਸ ਪ੍ਰਸ਼ਾਸਨ ਦਾ ਜਿੱਥੇ ਕਿ ਫਰਜ਼ ਸੀਗਾ, ਪੁਲਿਸ ਪ੍ਰਸ਼ਾਸਨ ਔਰ ਸਰਕਾਰ ਦਾ ਜੋ ਕੰਮ ਸੀਗਾ, ਉਹ ਗਊ ਰਕਸ਼ਕਾਂ ਨੇ ਕਰਕੇ ਸਾਨੂੰ ਜੋ ਇਹ ਸਾਹਮਣੇ ਲੈ ਕੇ ਆਂਦਾ ਆ। ਸੋ ਇਹ ਇੱਕ ਪ੍ਰਸ਼ਾਸਨ ਦਾ ਵੀ ਜਿੱਥੇ ਫੇਲੂਅਰ ਆ, ਸਰਕਾਰ ਦਾ ਵੀ ਫੇਲੂਅਰ ਆ, ਉੱਥੇ ਮੈਂ ਇਹ ਗੱਲ ਕਹੂੰਗਾ ਕਿ ਅੱਜ ਜੋ ਸਵੇਰੇ ਪਹਿਲਾਂ ਵੀ ਜੋ ਅਸੀਂ ਦਫਨ ਕਰਕੇ ਆਏ, ਜਿਹੜੇ ਸਾਡੇ ਗਊ ਮਾਸ ਸੀ, ਉਹਨਾਂ ਉੱਥੇ ਵੀ ਪਹੁੰਚੇ ਸੀਗੇ ਔਰ ਹੁਣ ਜਿਹੜੀ ਬੈਠਕ ਦੁਬਾਰਾ ਇਹ ਮੀਟਿੰਗ ਕੀਤੀ ਗਈ ਆ, ਉਹਦੇ ਵਿੱਚ ਜੋ ਪ੍ਰਸ਼ਾਸਨ ਦੇ ਡੀਐਸਪੀ ਸਾਹਿਬ ਸਾਡੇ ਵਿੱਚ ਆਏ ਸੀਗੇ, ਉਹਨਾਂ ਦੇ ਨਾਲ ਸਾਡੀਆਂ ਇੱਕ ਦੋ ਮੰਗਾਂ ਜਿਹੜੀਆਂ ਸਾਂਝੀਆਂ ਕੀਤੀਆਂ। ਇੱਕ ਤਾਂ ਕਿ ਜਿਹੜਾ ਢਾਬਾ ਜਿਹੜਾ ਢਾਬਾ ਮਾਲਕ ਹੈ, ਉਹਦਾ ਨਾਮ ਜਿਹੜਾ ਆ ਉਹ ਓਨਰ ਲਿਖ ਕੇ, ਸਿਰਫ ਓਨਰ ਲਿਖ ਕੇ, ਬਾਈ ਨੇਮ ਉੱਤੇ ਕੋਈ ਐਫ ਆਈ ਆਰ ਦਰਜ ਨਹੀਂ ਹੋਈ ਸੀ, ਕਿ ਉਹਦਾ ਬਾਈ ਨੇਮ ਉੱਤੇ ਐਫ ਆਈ ਆਰ ਦਰਜ ਕੀਤੀ ਜਾਵੇ। ਦੂਜਾ, ਉਹ ਢਾਬਾ ਔਰ ਉਹਦੇ ਸਰਾਊਂਡਿੰਗ ਜਿੰਨੀ ਅ, ਜਗ੍ਹਾ ਆ, ਉਹਨੂੰ ਸੀਲ ਸੀਲ ਕੀਤਾ ਜਾਵੇ ਔਰ ਪ੍ਰਸ਼ਾਸਨ ਨੇ ਵੀ ਮੰਗ ਕੀਤੀ ਹੈ ਕਿ ਉੱਥੇ ਡਿਗਿੰਗ ਕਰਕੇ, ਉਹਨੂੰ ਖੁਦਾਈ ਕਰਕੇ ਇਹ ਵੀ ਦੇਖਿਆ ਜਾਵੇ ਕਿ ਕਿਤੇ ਉੱਥੇ ਕੰਕਾਲ ਜਾਂ ਕੋਈ ਇਹੋ ਜਿਹੀ ਚੀਜ਼ ਤਾਂ ਨਹੀਂ ਹੈ ਕਿ ਜਿਹੜੀ ਉੱਥੇ ਪਾਈ ਗਈ ਹੋਵੇ। ਇੱਕ ਇਹ ਸਾਡੀਆਂ ਦੋ ਮੰਗਾਂ ਸੀਗੀਆਂ। ਤੀਸਰੀ ਮੰਗ, ਕੁਝ ਸਾਡੇ ਸਾਥੀਆਂ ਨੇ ਜਿਹੜਾ ਦੇ ਕੱਲ ਆਧਾਰ ਕਾਰਡ ਔਰ ਉਹਨਾਂ ਦੀ ਆਈਡੀਜ਼ ਲਈਆਂ ਸੀਗੀਆਂ, ਉੱਥੇ ਪਾਏ ਗਏ ਸੀਗੇ, ਉਹਨਾਂ ਦਾ ਨਾਮ ਵੀ ਐਫ ਆਈ ਆਰ ਦੇ ਵਿੱਚ ਨਹੀਂ ਹੋਇਆ ਸੀਗਾ। ਅਸੀਂ ਉਹ ਵੀ ਕਿਹਾ ਆ ਕਿ ਐਫ ਆਈ ਆਰ ਦੇ ਵਿੱਚ ਉਹ ਨਾਮ ਪਾਏ ਜਾਣ। ਤਾਂ ਪ੍ਰਸ਼ਾਸਨ ਨੇ ਸਾਨੂੰ ਇਹ ਆਸ਼ਵਸਤ ਕੀਤਾ ਕਿ ਤਿੰਨੇ ਹੀ ਕੰਮ, ਚਾਹੇ ਉਹ ਢਾਬਾ ਸੀਲ ਔਰ ਉਹਦੇ ਆਲੇ ਦੁਆਲੇ ਬਾਉਂਡਰੀ ਸੀਲ ਦੀ ਗੱਲ ਹੋਵੇ, ਚਾਹੇ ਉਹ ਓਨਰ ਦੇ ਨਾਮ ਤੇ ਬਾਈ ਨੇਮ ਪਰਚਾ ਹੋਵੇ, ਚਾਹੇ ਜਿਹੜੇ ਸਾਥੀ ਸਾਡੇ ਵੱਲੋਂ ਦੱਸੇ ਗਏ ਆ ਉਹਨਾਂ ਦਾ ਨਾਮ ਪਾਉਣਾ ਹੋਵੇ, ਉਹ ਤਿੰਨੇ ਕੰਮ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅੱਜ ਹੀ ਦੋ ਤਿੰਨ ਘੰਟਿਆਂ ਦੇ ਵਿੱਚ ਇਹ ਤਿੰਨੇ ਕੰਮ ਹੋ ਜਾਣਗੇ। ਔਰ ਜਿਹੜੀ ਉਹਨਾਂ ਦੇ ਨਾਲ ਅਸੀਂ ਉਹਨਾਂ ਨੂੰ ਅ, ਅਗਲੀ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਅਰੈਸਟ ਇਹਨਾਂ ਦੀ ਪਾਈ ਜਾਵੇ। ਸੋ ਪ੍ਰਸ਼ਾਸਨ ਨੇ ਸਾਨੂੰ ਇੱਕ ਦੋ ਦਿਨ ਦਾ ਟਾਈਮ ਮੰਗਿਆ ਆ ਕਿ ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ, ਅਸੀਂ ਇਹ ਸਾਰਾ ਜਿਹੜਾ ਹੈ ਉਹਨਾਂ ਦੀ ਅਰੈਸਟ ਵੀ ਪਾਵਾਂਗੇ। ਬਾਕੀ ਸਾਰੇ ਇੱਥੇ ਸਾਡੇ ਪਤਵੰਤੇ ਸੱਜਣ ਸਾਰੇ ਹੀ ਬੈਠੇ ਆ, ਚਾਹੇ ਉਹ ਰਾਜਨੀਤਿਕ ਪਾਰਟੀਆਂ ਦੇ ਹੋਣ, ਸਮਾਜਿਕ ਜਥੇਬੰਦੀਆਂ ਦੇ ਹੋਣ, ਸਾਰੇ ਇੱਥੇ ਆਏ ਆ। ਔਰ ਅਗਲੀ ਰਣਨੀਤੀ ਜਿਹੜੀ ਆ ਉਹ ਪ੍ਰਧਾਨ ਜੀ ਕਰਵਲ ਜੀ ਜਾਂ ਸਾਰੇ ਇੱਥੇ ਜਿੰਨੇ ਵੀ ਬੈਠੇ ਆ, ਅਸੀਂ ਸਾਰੇ ਕੱਲ ਦੁਬਾਰਾ ਉਲੀਕਾਂਗੇ ਕਿ ਅਗਲੀ ਵਾਰ ਕਾਰਵਾਈ ਕੀ ਹੋਏਗੀ। ਸੋ ਅਸੀਂ ਇਹੀ
ਕੀ ਢਾਬਾ ਢਾਬਾ ਅੱਜ ਤੁਹਾਡੇ ਵੱਲੋਂ ਸੀਲ ਕਰਵਾਇਆ ਜਾਏਗਾ?
ਅੱਜ ਹੀ ਉਹਨਾਂ ਨੇ ਕਿਹਾ ਕਿ ਢਾਬਾ ਹੁਣੇ ਹੁਣੇ ਕਰਵਲ ਪ੍ਰਧਾਨ ਜੀ ਦੱਸ ਰਹੇ ਕਿ ਉਹਨਾਂ ਦਾ ਫੋਨ ਵੀ ਆ ਗਿਆ ਆ ਕਿ ਢਾਬਾ ਤਾਂ ਹੁਣੇ ਸੀਲ ਕੀਤਾ ਜਾਏਗਾ ਔਰ ਜਿਹੜੇ ਅਸੀਂ ਦੂਸਰੀਆਂ ਦੋ ਮੰਗਾਂ ਰੱਖੀਆਂ ਆ, ਉਹ ਵੀ ਅੱਜ ਹੀ ਬਾਈ ਨੇਮ ਉਹਨਾਂ ਦੇ ਪਰਚੇ ਹੋ ਕੇ ਦਰਜ ਹੋ ਜਾਣਗੇ। ਔਰ ਮੈਂ ਇੱਕ ਸਮਾਜ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਕੰਮ ਨਹੀਂ ਹੈ, ਕਿ ਵਿਅਕਤੀ ਵਿਸ਼ੇਸ਼ ਦੀ ਜ਼ਿੰਮੇਵਾਰੀ ਨਹੀਂ ਹੈ ਕਿ ਕਰਵਲ ਜੀ ਆ ਗਏ ਜਾਂ ਕਿਸੇ ਕੋਈ ਰਾਜਨੀਤਿਕ ਪਰਿਵਾਰ ਤੋਂ ਹੋ ਕੇ ਆ ਗਏ, ਇਹ ਸਾਰਿਆਂ ਦੀ, ਕਿਉਂਕਿ ਗਊ ਮਾਤਾ ਸਾਡੀ ਸਾਰਿਆਂ ਦੀ ਸਾਂਝੀ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਆਏ ਆਪਣੇ ਕੰਮਾਂ ਨੂੰ ਛੱਡ ਕੇ, ਜੋ ਵੀ ਕਰਦੇ ਆ, ਸਾਰੇ ਆਪਣੇ ਜਗ੍ਹਾ ਸਕਸ਼ਮ ਆ, ਲੇਕਿਨ ਗਊ ਮਾਤਾ ਦੇ ਲਈ ਆਪਾਂ ਇਕੱਠੇ ਹੋ ਕੇ, ਫਗਵਾੜਾ ਵਾਸੀ ਸਾਰੇ ਇਕੱਠੇ ਹੋ ਕੇ ਇਹ ਇਕੱਠੇ ਹੋਈਏ ਔਰ ਇਸ ਮੁਹਿੰਮ ਨੂੰ ਅੱਗੇ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ, ਜੈ ਗਊ ਮਾਤਾ।